ਬੀਐਸਐਫ ਪੰਜਾਬ ਨੇ ਪਿਛਲੇ ਨੌਂ ਮਹੀਨਿਆਂ 'ਚ ਇੱਕ ਸੌ ਤਰਵੰਜਾ ਪਾਕਿਸਤਾਨੀ ਡਰੋਨਸ, ਇੱਕ ਸੌ ਨੱਬੇ ਕਿਲੋ ਹੈਰੋਇਨ, ਉਨੱਤੀ ਹਥਿਆਰ ਅਤੇ ਚਾਰ ਸੌ ਗੋਲੀ ਸਿੱਕਾ ਬਰਾਮਦ ਕਰਕੇ ਦੇਸ਼ ਦੀਆਂ ਸਰਹੱਦਾਂ ਨੂੰ ਸੁਰੱਖਿਅਤ ਕਰਨ ਲਈ ਇੱਕ ਚੰਗੀ ਸ਼ੁਰੂਆਤ ਕੀਤੀ ਹੈ। ਬੀਐਸਐਫ ਦੇ ਜਵਾਨਾਂ ਦੀਆਂ ਚੌਕਸੀਆਂ ਦੀਆਂ ਕੋਸ਼ਿਸ਼ਾਂ ਸਦਕਾ ਇੱਕ ਸੌ ਤਰਵੰਜਾ ਵਿਅਕਤੀ, ਜਿਸ ਵਿੱਚ ਇੱਕ ਸੌ ਛੱਬੀ ਭਾਰਤੀ ਨਾਗਰਿਕ ਤੇ ਪੱਚੀ ਪਾਕਿਸਤਾਨੀ ਨਾਗਰਿਕ ਸ਼ਾਮਲ ਨੇ, ਨੂੰ ਗ੍ਰਿਫਤਾਰ ਕਰਕੇ ਰਾਸ਼ਟਰੀ ਸੁਰੱਖਿਆ ਲਈ ਅਟੂਟ ਵਚਨਬੱਧਤਾ ਦਰਸਾਈ ਹੈ। ਸਰਹੱਦਾਂ ਤੇ ਵਧੀ ਚੌਕਸੀ ਅਤੇ ਆਧੁਨਿਕ ਤਕਨਾਲੋਜੀ ਦੀ ਰਣਨੀਤਿਕ ਵਰਤੋਂ ਅਤੇ ਸਰਹੱਦੀ ਭਾਈਚਾਰਿਆਂ ਦੇ ਨਜ਼ਦੀਕੀ ਸਹਿਯੋਗ ਨਾਲ ਬੀਐਸਐਫ ਨੇ ਗੈਰ ਕਾਨੂੰਨੀ ਗਤੀਵਿਧੀਆਂ ਤੇ ਆਪਣੀ ਪਕੜ ਮਜ਼ਬੂਤ ਕਰ ਲਈ ਹੈ। ਕੇਂਦਰ ਅਤੇ ਸੂਬਾ ਏਜੰਸੀਆਂ ਦੇ ਨਾਲ ਸਰਗਰਮ ਤਾਲਮੇਲ ਸਦਕਾ ਬੀਐਸਐਫ ਦੇ ਯਤਨਾਂ ਨੂੰ ਹੋਰ ਹੁਲਾਰਾ ਮਿਲਿਆ ਹੈ ਅਤੇ ਖਤਰਿਆਂ ਨੂੰ ਟਰੈਕ ਕਰਨ, ਰੋਕਣ ਅਤੇ ਬੇਅਸਰ ਕਰਨ 'ਚ ਨਿਰਵਿਘਨ ਕਾਰਵਾਈਆਂ ਨੂੰ ਯਕੀਨੀ ਬਣਾਇਆ ਹੈ। ਇੰਜ ਬੀਐਸਐਫ ਭਾਰਤ ਦੀਆਂ ਸਰਹੱਦਾਂ ਦੀ ਸੁਰੱਖਿਆ ਨੂੰ ਅਸਥਿਰ ਕਰਨ ਦੀਆਂ ਕੋਸ਼ਿਸ਼ਾਂ ਨੂੰ ਨਾਕਾਮ ਕਰਨ 'ਚ ਇੱਕ ਮਹੱਤਵਪੂਰਨ ਭੂਮਿਕਾ ਨਿਭਾ ਰਿਹਾ ਹੈ।